ਗੁਰਦਾਸਪੁਰ ਦੋ ਦਰਿਆਵਾਂ ਦੇ ਵਿਚਕਾਰ ਵਸਿਆ ਹੋਇਆ ਇੱਕ ਅਜਿਹਾ ਜ਼ਿਲ੍ਹਾ ਜਿਸ ਨੇ ਪੰਜਾਬ ਦੀ ਇਤਿਹਾਸਿਕ ਧੜਕਣ ਨੂੰ ਕਈ ਵਾਰ ਤੇਜ਼ ਕੀਤਾ ਹੈ। ਇਸ ਇਲਾਕੇ ਦਾ ਨਾਮ ਭਾਈ ਗੁਰਦਾਸ ਜੀ ਦੇ ਨਾਮ ਤੇ ਪਿਆ। ਮੰਨਿਆ ਜਾਂਦਾ ਹੈ ਕਿ 17ਵੀਂ ਸਦੀ ਵਿੱਚ ਗੁਰਦਾਸ ਨਾਟ ਜੱਟ ਨੇ ਇਸ ਬਸਤੀ ਨੂੰ ਵਸਾਇਆ ਸੀ, ਜਿਸ ਤੋਂ ਬਾਅਦ ਇਹ ਥਾਂ ਧੀਰੇ-ਧੀਰੇ ਇੱਕ ਸ਼ਹਿਰ ਵਜੋਂ ਉੱਭਰੀ। ਗੁਰਦਾਸਪੁਰ ਦੀ ਮਿੱਟੀ ਨੇ ਮੁਗਲਾਂ, ਸਿੱਖਾਂ ਤੇ ਅੰਗਰੇਜ਼ਾਂ ਤਿੰਨਾਂ ਸ਼ਕਤੀਆਂ ਦੇ ਰਾਜ ਵੇਖੇ। 18ਵੀਂ ਸਦੀ ਦੇ ਸ਼ੁਰੂ ਵਿੱਚ ਜਦੋਂ ਸਿੱਖ ਮਿਸਾਲਾਂ ਉੱਭਰ ਰਹੀਆਂ ਸਨ, ਇਹ ਖੇਤਰ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਜੰਗਾਂ ਦਾ ਸਾਖੀ ਬਣਿਆ। ਬਰੋਟੇ, ਧਿਆਨਪੁਰ, ਕਾਦੀਆਂ, ਇਹ ਸਾਰੇ ਇਲਾਕੇ ਉਸ ਸਮੇਂ ਦੀਆਂ ਲੜਾਈਆਂ ਨਾਲ ਗੂੰਜਦੇ ਰਹੇ। ਅੰਗਰੇਜ਼ ਰਾਜ ਦੌਰਾਨ ਗੁਰਦਾਸਪੁਰ ਦੀ ਸਭ ਤੋਂ ਵੱਡੀ ਖਾਸੀਅਤ ਸੀ ਇਸ ਦਾ ਸਰਹੱਦੀ ਮਹੱਤਵ। 1947 ਦੀ ਵੰਡ ਦੇ ਵੇਲੇ ਰੈਡਕਲਿਫ ਲਾਈਨ ਦਾ ਸਭ ਤੋਂ ਨਾਜ਼ੁਕ ਫੈਸਲਾ ਗੁਰਦਾਸਪੁਰ ਨੂੰ ਲੈ ਕੇ ਹੋਇਆ ਸੀ। ਜੇ ਗੁਰਦਾਸਪੁਰ ਪਾਕਿਸਤਾਨ ਨੂੰ ਮਿਲ ਜਾਂਦਾ ਤਾਂ ਕਸ਼ਮੀਰ ਤੱਕ ਭਾਰਤ ਦੀ ਸੜਕ ਕੱਟ ਜਾਂਦੀ, ਪਰ ਆਖਿਰਕਾਰ ਇਹ ਜ਼ਿਲ੍ਹਾ ਭਾਰਤ ਦੇ ਹਿੱਸੇ ਆਇਆ ਅਤੇ ਭਾਰਤ ਦੀ ਰਣਨੀਤੀ ਦਿਸ਼ਾ ਹੀ ਬਦਲ ਗਈ। ਗੁਰਦਾਸਪੁਰ ਸਿਰਫ ਜ਼ਮੀਨੀ ਮਹੱਤਵ ਕਰਕੇ ਹੀ ਨਹੀਂ, ਬਲਕਿ ਸੱਭਿਆਚਾਰਕ ਹਿੰਮਤ ਤੇ ਸ਼ਹਾਦਤ ਕਰਕੇ ਵੀ ਮਸ਼ਹੂਰ ਹੈ। ਡੇਰਾ ਬਾਬਾ ਨਾਨਕ, ਕਾਦੀਆਂ, ਬਟਾਲਾ, ਇਹ ਸਾਰੀਆਂ ਥਾਵਾਂ ਸਿੱਖ ਇਤਿਹਾਸ, ਪ੍ਰਾਚੀਨ ਵਿਰਾਸਤ ਤੇ ਵੰਡ ਦੇ ਦਰਦ ਨਾਲ ਜੁੜੀਆਂ ਹੋਈਆਂ ਹਨ। ਅੱਜ ਗੁਰਦਾਸਪੁਰ ਸਿਰਫ ਇੱਕ ਜ਼ਿਲ੍ਹਾ ਨਹੀਂ, ਇਹ ਪੰਜਾਬ ਦੀ ਉਹ ਧਰਤੀ ਹੈ ਜਿਸ ਨੇ ਜੰਗਾਂ ਵੀ ਵੇਖੀਆਂ, ਵਿਰਸਾ ਵੀ ਜਨਮਿਆ ਤੇ ਵਾਰਿਸ ਵੀ ਨਿਭਾਏ। ਇਹ ਸ਼ਹਿਰ ਕਹਿੰਦਾ ਹੈ, ਮੇਰੇ ਹਰ ਪੱਥਰ ਵਿੱਚ ਇਤਿਹਾਸ ਹੈ। ਜੇਕਰ ਤੁਸੀਂ ਵੀ ਗੁਰਦਾਸਪੁਰ ਵਾਂਗ ਆਪਣੇ ਜ਼ਿਲ੍ਹੇ ਦਾ ਇਤਿਹਾਸ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਬਾਕਸ ਵਿੱਚ ਆਪਣੇ ਜ਼ਿਲ੍ਹੇ ਦਾ ਨਾਮ ਜ਼ਰੂਰ ਲਿਖਦੇ ਜਾਇਓ।